ਇੱਕ ਸ਼ਬਦ ਦੀ ਹਾਜ਼ਰੀ। ਸੰਗਤ ਦਾ ਹੁਕਮ ਹੈ, ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਗੁਰੂ ਸਾਹਿਬ ਕਹਿੰਦੇ ਡੋਰ ਉਸ ਮਾਲਕ ਦੇ ਹੱਥ ਵਿੱਚ ਹੈ। ਇੱਕ ਛਲਾਵਾ ਹੈ, ਇੱਕ ਭੁਲੇਖਾ ਹੈ, ਬਣਿਆ ਹੀ ਰਹਿੰਦਾ ਹੈ ਸਾਰੀ ਉਮਰ ਕਿ ਅਸੀਂ ਖੁਦ ਬਖੁਦ ਸਾਰਾ ਕੁਝ ਕਰ ਰਹੇ ਹਾਂ। ਪਰ ਗੁਰੂ ਸਾਹਿਬ ਉਹ ਭਰਮ ਤੋੜਨ ਦਾ ਯਤਨ ਕਰਦੇ ਨੇ। ਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਤੇਰੇ ਹੱਥ ਕੁਝ ਵੀ ਨਹੀਂ ਹੈ, ਮਾਨੁ ਕੈ ਕਿਛ ਨਾਹੀ ਹਾਥ, ਸਭ ਕੁਝ ਕਹਿੰਦੇ ਉਸਦੇ ਹੱਥ ਵਿੱਚ ਹੈ, ਤੇਰੀ ਡੋਰ ਵੀ, ਤੇਰੀਆਂ ਦਾਤਾਂ ਦੀ ਡੋਰ ਵੀ। ਪਿਆਰਾ ਬਚਨ ਮਹਾਰਾਜ ਬੜਾ ਪਿਆਰਾ ਬਚਨ ਕਰਦੇ ਨੇ, ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਦਾਤ ਕਹਿੰਦੇ ਉਸਨੇ ਆਪਣੇ ਹੱਥ ਵਿੱਚ ਰੱਖੀ ਹੋਈ ਹੈ, ਜਿਹੜਾ ਉਸਨੂੰ ਭਾ ਜਾਂਦਾ ਹੈ ਤੇ ਉਸ ਦਾ ਕੁਝ ਪਤਾ ਨਹੀਂ ਹੋ ਕਿ ਕਿਹੜਾ ਉਸਨੂੰ ਪਾ ਜਾਵੇ, ਜਾਂ ਕਿਤੇ ਲਿਖਿਆ ਨਹੀਂ ਹੋਇਆ ਕਿ ਇਹ ਇਹ ਕਰਾਂਗੇ ਤੇ ਭਾ ਹੀ ਜਾਵਾਂਗੇ, ਇੰਨੇ ਕਰਮਕਾਂਡ ਕਰਾਂਗੇ ਜਾਂ ਇੰਨੀ ਬੰਦਗੀ ਕਰਕੇ ਵੀ ਦਾਅਵਾ ਨਹੀਂ ਕੀਤਾ ਜਾ ਸਕਦਾ, ਹੱਕ ਨਹੀਂ ਜਤਾਇਆ ਜਾ ਸਕਦਾ। ਪਤਾ ਨਹੀਂ ਕਿਸ ਤੇ ਉਸ ਵਾਹਿਗੁਰੂ ਦੀ, ਸਤਿਗੁਰੂ ਜੀ ਦੀ ਨਜ਼ਰ ਪੈ ਜਾਣੀ ਤੇ ਉਹ ਕਾਹੀ ਧੰਨਾ ਸਿੰਘ ਨੂੰ ਕਲਗੀਧਰ ਪਾਤਸ਼ਾਹ ਇੱਕ ਮਿਹਰ ਦੀ ਨਜ਼ਰ ਕਰਕੇ ਬ੍ਰਹਮ ਗਿਆਨੀ ਬਣਾ ਦਿੰਦੇ ਨੇ। ਘਾਹ ਖੋਤਣ ਵਾਲੇ ਨੂੰ ਕੁਝ ਪਤਾ ਨਹੀਂ। ਗੁਰੂ ਸਾਹਿਬ ਕਹਿੰਦੇ ਉਸ ਦੇ ਹੱਥ ਵਿੱਚ ਹੈ ਤੇ ਸਾਰੇ ਉਸ ਦੇ ਸਾਜੇ ਹੋਏ ਹਨ ਤੇ ਆਪਣੇ ਹਿਸਾਬ ਨਾਲ ਚਲਾਉਂਦਾ ਹੈ, ਉਸ ਦਾ ਖੇਲ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਕਾਠ ਕੀ ਪੁਤਰੀ ਕਹਾਂ ਕਰੇ ਬਪੁਰੀ, ਖਿਲਾਵਨ ਹਾਰੋ ਜਾਣੈ। ਕਠ ਪੁਤਲੀਆਂ ਦਾ ਖੇਡ ਹੁਣ ਵੀ ਉਹ ਇੱਕ ਕਲਾ ਦੇ ਤੌਰ ਤੇ ਬਚਿਆ ਹੋਇਆ ਹੈ, ਪਰ ਕਿਸੇ ਸਮੇਂ ਉਹ ਆਮ ਪਿੰਡਾਂ ਦੀਆਂ ਗਲੀਆਂ ਵਿੱਚ ਦਿਖਾਇਆ ਜਾਂਦਾ ਸੀ। ਉਹ ਬੜੀ ਕਲਾ ਹੈ ਕਿ ਉਹ ਕਠਪੁਤਲੀਆਂ ਨੂੰ ਨਚਾਉਣ ਵਾਲਾ ਆਪਣੇ ਹੱਥਾਂ ਦੀਆਂ ਉਂਗਲਾਂ ਦੇ ਨਾਲ ਉਹਨਾਂ ਦੀਆਂ ਡੋਰਾਂ ਬੰਨ੍ਹ ਕੇ ਇਸ ਤਰ੍ਹਾਂ ਉਹਨਾਂ ਨੂੰ ਨਾਚ ਨਚਾਉਂਦਾ ਹੈ, ਦੇਖਣ ਵਾਲੇ ਨੂੰ ਲੱਗਦਾ ਹੈ ਉਹ ਆਪਣੇ ਆਪ ਹੀ ਸਾਰਾ ਕੁਝ ਕਰ ਰਹੀਆਂ ਨੇ, ਪਰ ਉਸ ਦੇ ਹੱਥ ਵਿੱਚ ਡੋਰ ਬੜੀ ਮਹੀਨ ਡੋਰ ਹੁੰਦੀ ਹੈ, ਉਹ ਦਿਸਦੀ ਨਹੀਂ ਦੂਰੋਂ। ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਤੇਰੀ ਡੋਰ ਉਸਦੇ ਹੱਥ ਵਿੱਚ ਹੈ, ਨਜ਼ਰ ਨਹੀਂ ਆਉਂਦੀ, ਪਰ ਜਿਸ ਤਰ੍ਹਾਂ ਉਹ ਚਲਾਉਂਦਾ ਹੈ, ਜਿਉਂ-ਜਿਉਂ ਨਚਾਏ ਤਿਉਂ-ਤਿਉਂ ਨੱਚਣ, ਉਹ ਨਚਾਉਂਦਾ ਹੈ ਕਹਿੰਦੇ। ਤੇ ਆਓ ਪ੍ਰੇਮ ਨਾਲ ਸ਼ਬਦ ਕੀ ਸਰਵਣ ਕਰੀਏ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਜੀ ਜੰਤ ਤੇਰੇ ਧਾਰੇ। ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਸੋਈ ਕਰਾਏ ਜੋ ਤੁਧ ਭਾਵੈ, ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੇ। ਮੋਹਿ ਸਿਆਣਪ ਕਛੂ ਨਾ ਆਵੇ। ਹਮ ਬਾਰਕ ਤੋ ਸਰਣਾਈ, ਹਮ ਬਾਰਕ ਤੋ ਸਰਣਾਈ, ਪ੍ਰਭ ਆਪੇ ਪੈਜ ਰਖਾਈ। ਪ੍ਰਭ ਆਪੇ ਪੈਜ ਰਖਾਈ, ਆਪੇ ਪੈਜ ਰਖਾਈ। ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ। ਮੇਰਾ ਮਾਤ ਪਿਤਾ ਹਰਿ ਰਾਇਆ, ਮੇਰਾ ਮਾਤ ਪਿਤਾ ਹਰਿ ਰਾਇਆ। ਕਰ ਕਿਰਪਾ ਪ੍ਰਤਪਾਲਣ ਲਾਗਾ, ਕਰ ਕਿਰਪਾ ਪ੍ਰਤਪਾਲਣ ਲਾਗਾ। ਕਰੀ ਤੇਰਾ ਕਰਾਇਆ, ਕਰੀ ਤੇਰਾ ਕਰਾਇਆ, ਕਰੀ ਤੇਰਾ ਕਰਾਇਆ। ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ ਤੁਮਾਰੇ। ਪ੍ਰਭ ਡੋਰੀ ਹਾਥ ਤੁਮਾਰੇ। ਜੇ ਕਰਾਵੇ ਸੋ ਕਰਨਾ, ਜੇ ਕਰਾਵੇ ਸੋ ਕਰਨਾ। ਨਾਨਕ ਦਾਸ ਤੇਰੀ ਸਰਣਾ, ਨਾਨਕ ਦਾਸ ਤੇਰੀ ਸਰਣਾ, ਨਾਨਕ ਦਾਸ ਤੇਰੀ ਸਰਣਾ। ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ ਤੁਮਾਰੇ।
ਪ੍ਰਭ ਡੋਰੀ ਹਾਥ ਤੁਮਾਰੇ, ਜੀ ਜੰਤ ਤੇਰੇ ਤਾਰੇ, ਜੀ ਜੰਤ ਤੇਰੇ ਤਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਜੇ ਕਰਾਵੈ ਸੋ ਕਰਣਾ, ਨਾਨਕ ਦਾਸ ਤੇਰੀ ਸਰਣਾ। ਜੋ ਕਹਿੰਦੇ ਉਹ ਮਾਲਕ ਕਰਾਉਂਦਾ ਹੈ, ਉਹੀ ਕਰਦੇ ਹਾਂ। ਇਹ ਸੋਝੀ ਗੁਰੂ ਸਾਹਿਬ ਪਾ ਰਹੇ ਨੇ। ਕਿਰਪਾ ਕਰਨ ਗੁਰੂ ਸਾਹਿਬ ਜੀ। ਆਪ ਸੰਗਤਾਂ ਦੇ ਪਰਿਵਾਰ ਦੇ ਉਪਰਾਲਿਆਂ ਸਦਕਾ ਇਹ ਸੁਭਾਗ ਸਮਾਂ ਬਖਸ਼ਿਸ਼ ਹੋਇਆ ਹੈ। ਇੱਥੋਂ ਕੁਝ ਲਾਹਾ ਅਸੀਂ ਪ੍ਰਾਪਤ ਕਰਕੇ ਜਾ ਸਕੀਏ, ਕੁਝ ਨਾ ਕੁਝ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਚੋਂ ਲੈ ਕੇ ਜਾਈਏ, ਗੁਰਬਾਣੀ ਨਾਲ ਜੁੜ ਸਕੀਏ। ਬਹੁਤਾ ਨਹੀਂ ਤੇ ਥੋੜਾ ਗੁਰੂ ਸਾਹਿਬ ਨੇ ਬੜੀ ਛੋਟ ਦਿੱਤੀ ਹੈ। ਮਹਾਰਾਜ ਕਹਿੰਦੇ ਕੁਝ ਨਾ ਕੁਝ ਤੇ ਕਰ, ਇੱਕ ਕਦਮ ਤੇ ਪੱਟ। ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ ਹੈ, ਇੱਕ ਕਦਮ ਤੇ ਪੱਟ। ਇੱਕੋ ਹੀ ਕਦਮ ਕਹਿੰਦੇ ਗੁਰਸਿੱਖ ਪੱਟ ਲਵੇ ਤੇ ਕਹਿੰਦੇ ਮਹਾਂਪੁਰਖ ਕਹਿੰਦੇ ਸਨ ਕਿ ਕਦਮ ਪੁੱਟਣਾ ਵੀ ਇੱਕੋ ਹੀ ਹੁੰਦਾ ਹੈ। ਬਾਕੀ ਗੁਰੂ ਸਾਹਿਬ ਜੀ ਆਪ ਹੀ ਸਤਿਗੁਰ ਕੋਟ ਪੈਂਡਾ ਕਹਿੰਦੇ ਕਰੋੜਾਂ ਕਦਮ ਅੱਗੇ ਹੋਏ ਹੋ ਕੇ ਮਿਲਦੇ ਨੇ। ਤੇ ਕਰੋੜਾਂ ਕਦਮ ਤੇ ਮਤਲਬ ਇਹ ਹੋ ਗਿਆ ਕਿ ਆਪ ਮਿਲਿਆ ਘਰ ਆਏ, ਘਰੇ ਆ ਕੇ ਮਿਲ ਪੈਂਦਾ ਹੈ। ਬਸ ਇੱਕ ਫੁਰਨਾ ਉਸ ਪਾਸੇ ਨੂੰ, ਇੱਕ ਉਦਮ, ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਇੱਕ ਫੁਰਨਾ ਬਣਾਉਣਾ ਹੈ, ਅਰਦਾਸ ਕਰਨੀ ਹੈ ਤਾਂ ਗੁਰੂ ਸਾਹਿਬ ਆਪੇ ਕਿਰਪਾ ਕਰ ਦਿੰਦੇ ਨੇ। ਧੰਨਵਾਦ ਹੈ ਸਰਬੱਤ ਸੰਗਤ ਦਾ, ਸਮੂਹ ਪਰਿਵਾਰ ਦਾ, ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ। ਭਾਜੀ ਹੁਣੀ ਸਾਊਂਡ ਵਾਲੇ, ਬਿੱਟਾ ਭਾਜੀ, ਅਥਾਹ ਪਿਆਰ, ਕਹਿਣ ਸੁਣਨ ਤੋਂ ਬਾਹਰ, ਬਿਆਨ ਤੋਂ ਬਾਹਰ ਜਿਹੜਾ ਉਹਨਾਂ ਨੂੰ ਪ੍ਰੇਮ ਹੈ। ਸਤਿਕਾਰਯੋਗ ਪਿਤਾ ਜੀ ਸ਼੍ਰੀਮਾਨ ਸੰਤ ਬਾਬਾ ਪ੍ਰੇਮ ਸਿੰਘ ਜੀ, ਉਹਨਾਂ ਤੋਂ ਲੈ ਕਰਕੇ ਅੱਜ ਤੱਕ ਉਸੇ ਤਰ੍ਹਾਂ ਪਾਲਦੇ ਨੇ ਤੇ ਉਹ ਅਕਸਰ ਆਪ ਸੰਗਤਾਂ ਦੇ ਹੁਕਮ ਪਹੁੰਚਾਉਂਦੇ ਨੇ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਨਾਮ ਬਾਣੀ ਦਾ ਕਿਣਕਾ ਬਖਸ਼ਿਸ਼ ਕਰਨ। ਕੀਰਤਨ ਵਿਚਾਰ ਕਰਦਿਆਂ ਹੋਈਆਂ ਅਨੇਕ ਅਨੇਕ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦੇ ਹੋਏ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।